ਦੋਸਤੋ, ਕਿਵੇਂ ਸਾਰੇ ਜਾਣੇ, ਠੀਕ ਹੋ? ਜਿਵੇਂ ਕਿ ਮੈਂ ਤੁਹਾਨੂੰ ਪਿਛਲੇ ਬਲੌਗ 'ਚ ਦੱਸਿਆ ਸੀ ਕਿ ਮੈਂ ਆਪਣੇ ਨਾਨਕੇ ਪਿੰਡ ਆਇਆ ਹੋਇਆ। ਉੱਥੇ ਛੇਵੇਂ ਪਾਤਸ਼ਾਹ ਜੀ ਦਾ ਇੱਕ ਗੁਰਦੁਆਰਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ। ਤੇ ਅਸੀਂ ਆਏ ਸੀ ਘੋੜੇ ਵਿਖਾਉਣ ਤੁਹਾਨੂੰ, ਤੇ ਉੱਥੇ ਸਾਨੂੰ ਇਹ ਇਹ ਰੁੱਖ ਦਿਖਿਆ, ਇਹ ਰੁੱਖ ਦਿਖਿਆ ਅਤੇ ਇਹ ਅਲੋਪ ਹੋ ਗਏ, ਜਿਵੇਂ ਡਾਇਨਾਸੌਰ ਅਲੋਪ ਹੋਏ ਸੀ ਨਾ, ਉਵੇਂ ਅਲੋਪ ਹੋ ਗਏ ਆ ਰੁੱਖ, ਬਹੁਤ ਘੱਟ ਰਹਿ ਗਏ ਆ। ਤੇ ਇੱਥੇ ਇੱਕ ਸਰੋਵਰ ਆ, ਉਹ ਦੇਖੋ, ਉਹ ਵੀ ਘੋੜਾ, ਉੱਥੇ ਵੀ ਇੱਕ, ਇੱਕ ਉਹ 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 ਕਿੰਨੇ ਘੋੜੇ ਆ। ਤੁਹਾਨੂੰ ਪਤਾ ਹੈ ਕਿ ਇਹ ਪਹਿਲਾਂ ਸਭ ਨਾਲੋਂ ਪਹਿ ਜੋ ਪਹਿਲਾ ਇਨਸਾਨ ਰੁੱਖ 'ਤੇ ਚੜ੍ਹਿਆ ਸੀ ਨਾ, ਉਹ ਇਹੀ ਰੁੱਖ ਸੀ ਜਿਹਦੇ 'ਤੇ ਇਨਸਾਨ ਚੜ੍ਹਿਆ ਸੀ, ਜੋ ਜਦੋਂ ਪਹਿਲੀ ਵਾਰ ਇਨਸਾਨ ਰੁੱਖ।
ਉੱਤੇ ਨਾ ਚੜ੍ਹ, ਉੱਤੇ ਨਾ ਚੜ੍ਹ, ਥੱਲੇ ਆ। ਤੂੰ ਨਾ ਉੱਤੇ ਚੜ੍ਹ, ਥੜੇ ਤੇ ਮੱਥਾ ਟੇਕਦੇ ਲੋਕੀ, ਤੂੰ ਉੱਤੇ ਚੜ੍ਹੀ ਜਾਂਦਾ। ਪੁਰਾਣਾ ਰੁੱਖ ਆ ਇੱਥੇ ਦਾ ਹਨਾ।
ਬਹੁਤ ਪੁਰਾਣਾ ਰੁੱਖ ਆ।
ਹੂੰ।
ਤੇ ਹੁਣ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ ਦੁਕਾਨਾਂ। Bye bye, tata, see you. ਹੁਣ ਅਗਲੇ ਬਲੌਗ 'ਚ ਮਿਲਾਂਗੇ, ਅਗਲੇ ਬਲੌਗ 'ਚ ਤੁਹਾਨੂੰ ਦੁਕਾਨਾਂ ਵਿਖਾਵਾਂਗੇ।